ਪੰਜਾਬ 'ਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਪੰਜਾਬ ਪੁਲਸ ਦੀ ਮਿਹਨਤ ਹੁਣ ਰੰਗ ਲਿਆ ਰਹੀ ਹੈ, ਜਿਸ ਦੇ ਮੱਦੇਨਜ਼ਰ ਅੰਮ੍ਰਿਤਸਰ ਪੁਲਸ ਨੇ 7 ਵਿਅਕਤੀਆਂ ਨੂੰ 63,500 ਲੀਟਰ ਅਲਕੋਹਲ ਸਮੇਤ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੁਲਸ ਨੇ ਤਿੰਨ ਟੈਂਕਰ ਅਤੇ ਇੱਕ ਕੈਂਟਰ ਬਰਾਮਦ ਕੀਤਾ ਹੈ। ਐਸਪੀ ਜਗਜੀਤ ਸਿੰਘ ਨੇ ਦੱਸਿਆ ਕਿ ਸ਼ਰਾਬ ਬਣਾਉਣ ਵਾਲੀ ਕੰਪਨੀ ਤੋਂ ਅਲਕੋਹਲ ਚੋਰੀ ਕਰਕੇ ਇਹ ਦੋਸ਼ੀ ਸ਼ਹਿਰ 'ਚ ਸਪਲਾਈ ਕਰਦੇ ਹਨ।
ਅਲਕੋਹਲ ਤੋਂ ਸ਼ਰਾਬ ਬਣਾ ਕੇ ਜਿਹੜੀ ਵੇਚਦੇ ਆ, ਅਲਕੋਹਲ ਦੇ ਵਿੱਚ ਪਾਣੀ ਮਿਲਾ ਕੇ, ਤਿੱਗਣਾ ਜਾਂ ਚੌਗਣਾ ਪਾਣੀ ਮਿਲਾ ਕੇ ਤੇ ਉਹਨੂੰ ਅੱਗੇ ਵੇਚਦੇ ਆ। ਉਹ ਅਸੀਂ ਇਹ ਜਿਹੜਾ ਗੈਂਗ ਫੜਿਆ ਸਾਰਾ ਇਹ, ਇਹਦੇ ਵਿੱਚ ਅਸੀਂ ਚਾਰ ਜਿਹੜੇ ਆ ਸ਼ਰਾਬ ਵੇਚਣ ਵਾਲੇ ਤੇ ਅਲਕੋਹਲ ਦੇ ਜਿਹੜੇ ਟੈਂਕਰ ਲੈ ਕੇ ਆਉਂਦੇ ਆ ਡਰਾਈਵਰ, ਤਿੰਨ ਉਹ ਡਰਾਈਵਰ ਉਹ ਅਰੈਸਟ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਟੈਂਕਰ ਤੇ ਇੱਕ ਕੈਂਟਰ, ਜਿਹਦੇ ਵਿੱਚੋਂ ਅਸੀਂ 100 can 35-35 litre ਦੇ ਜਿਹੜੇ ਆ ਉਹ ਕੀਤੇ ਆ, ਤੇ ਤਿੰਨ ਜਿਹੜੇ ਟੈਂਕਰ ਸੀਗੇ ਉਹਨਾਂ ਦੀਆਂ ਸੀਲਾਂ ਵੀ ਉੱਪਰੋਂ ਇਹਨਾਂ ਨੇ ਤੋੜੀਆਂ ਹੋਈਆਂ ਸੀ, ਜਿੱਦਾਂ ਉਹਦੇ ਵਿੱਚੋਂ ਅਲਕੋਹਲ ਕੱਢ ਕੇ ਇਹ ਵੇਚਦੇ ਸੀਗੇ।
ਪੰਜਾਬ 'ਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਚਲਾਈ ਗਈ ਮੁਹਿੰਮ ਤਹਿਤ ਪੁਲਸ ਨੇ ਇਹ ਕਾਮਯਾਬੀ ਹਾਸਲ ਕੀਤੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।